ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਦੋਸਤੋ, ਆਪਾਂ ਇਸ ਫਾਰਮ ਦੀ ਇੱਕ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ ਜੀ। ਬਹੁਤ ਵੀਰਾਂ ਦੇ ਫੋਨ ਤੇ ਮੈਸੇਜ ਆਏ ਵੀ ਜਗਦੇਵ ਬਾਈ ਦੀ ਇੱਕ ਹੋਰ ਵੀਡੀਓ ਬਣਾਈ ਜਾਵੇ। ਬਾਈ ਜੀ ਤਾਂ ਅੱਜ ਆਪਾਂ ਨੂੰ ਫਾਰਮ ਤੇ ਨਹੀਂ ਮਿਲੇ, ਅੱਜ ਆਪਾਂ ਉਹਨਾਂ ਦੇ ਬ੍ਰਦਰ ਨਾਲ ਗੱਲ ਕਰਾਂਗੇ ਜੀ। ਇਹ ਦੋਵੇਂ ਭਰਾ ਰਲ ਮਿਲ ਕੇ ਜੀ ਡੈਰੀ ਦਾ ਕਿੱਤਾ ਚਲਾ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਾਂ ਪਹਿਲਾਂ ਇੱਕ ਤੁਹਾਡੇ ਫਾਰਮ ਦੀ ਵੀਡੀਓ ਬਣਾਈ ਹੈ ਜੀ ਤੇ ਬਹੁਤ ਵਧੀਆ ਆਪਾਂ ਨੂੰ ਉਹਦਾ ਹੰਗਾਰਾ ਮਿਲਿਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਵਧੀਆ ਆਪਾਂ ਗੱਲਾਂ ਦੱਸੀਆਂ ਜੀ ਦੋਸਤਾਂ ਨੂੰ ਆਪਣਿਆਂ ਨੂੰ।
ਹਾਂਜੀ।
ਆਪਾਂ ਫੀਡ ਬਾਰੇ, ਮੈਨੇਜਮੈਂਟ ਬਾਰੇ ਤੇ ਸਾਰੀਆਂ ਹੀ ਲਗਭਗ ਗੱਲਾਂ ਕਰ ਲਈਆਂ ਸੀਗੀਆਂ ਜੀ ਪਿਛਲੇ।
ਹਾਂਜੀ ਹਾਂਜੀ।
ਬਸ ਆਪਾਂ ਇਹ ਵੀਡੀਓ ਬਣਾਉਣ ਦਾ ਆਪਣਾ ਮੰਤਵ ਵੀ ਆਪਾਂ ਮੇਨ ਇਹ ਗੱਲ ਦੱਸਣੀ ਚਾਹੁੰਦੇ ਹਾਂ ਜੀ ਆਪਣੇ ਦਰਸ਼ਕ ਵੀਰਾਂ ਨੂੰ ਵੀ ਇਹ ਕਿੱਤਾ ਕਿਵੇਂ ਦਾ ਜੀ, ਕਿਵੇਂ ਇਹ ਕਿੱਤਾ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਕਿੰਨੀ ਕੁ ਇਹਦੇ 'ਚ ਬਚਤ ਹੈਗੀ, ਇਹਦੇ ਬਾਰੇ ਸਾਨੂੰ ਚਾਨਣਾ ਪਾਓ ਜੀ।
ਕਿੱਤਾ ਠੀਕ ਹੈ ਜੀ, ਸਹਾਇਕ ਨਾਲ ਆਪਣਾ ਖੇਤੀਬਾੜੀ ਦੇ ਨਾਲ ਕਿੱਤਾ ਠੀਕ ਹੈ ਜੀ ਇਹ। ਅਤੇ ਇਹ ਇੱਕ ਨੰਬਰ ਇੱਕ 'ਤੇ ਤਾਂ ਇੱਕ ਫੀਡ ਆਪ ਤਿਆਰ ਕਰਨੀ ਚਾਹੀਦੀ ਜੀ।
ਫੀਡ ਆਪ ਤਿਆਰ ਕਰਨੀ ਚਾਹੀਦੀ ਆ।
ਹਾਂਜੀ।
ਸਹੀ ਗੱਲ ਹੈ ਜੀ, ਆਪਾਂ ਯੂਰੀਆ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਜਿਹੜੀ ਆਪਣੀ ਕੋਈ ਮੁੱਲ ਦੀ ਫੀਡ ਹੈਗੀ ਉਸ ਵਿੱਚ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂ। ਇਹ ਆਪਦੇ ਹੱਥੀਂ ਤਿਆਰ ਕਰਦੇ ਅਸੀਂ ਫੀਡ ਜੀ।
ਠੀਕ ਹੈ ਜੀ।
ਅਤੇ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ। ਇੱਕ ਸ਼ੈੱਡ ਸਹੀ ਹੋਣਾ ਚਾਹੀਦਾ, ਸਹੀ ਦਿਸ਼ਾ ਹੋਣੀ ਚਾਹੀਦੀ ਹੈ ਇਹਦੀ।
ਹੂੰ।
ਨੰਬਰ 2 'ਤੇ ਜੀ ਆਪ ਸੀਮਨ ਆਪਾਂ ਜੇ ਸਹੀ ਚੰਗਾ ਸੀਮਨ ਲਵਾਂਗੇ ਜੀ ਅਤੇ ਚੰਗੀ ਆਪਣੀ ਬਰੀਡ ਤਿਆਰ ਹੋਊਗੀ ਜੀ।
ਹੂੰ।
ਅਤੇ ਬਸ ਆਹੀ ਹੈ ਜੀ, ਇਹਦੇ 'ਚ ਆਪਾਂ ਨੂੰ ਫੇਰ ਹੀ ਲਾਭ ਹੈ ਜੀ, ਜੇ ਆਪਾਂ ਚੰਗੀ ਬਰੀਡ ਤਿਆਰ ਕਰਾਂਗੇ ਜਾਂ ਫੀਡ ਚੰਗੀ ਪਾਵਾਂਗੇ ਜੀ। ਅਤੇ ਖੇਤੀਬਾੜੀ ਦੇ ਨਾਲ ਇਹ ਕਿੱਤਾ ਬਹੁਤ ਵਧੀਆ ਜੀ। ਸਾਨੂੰ ਹੋ ਗਏ 10-12 ਸਾਲ ਹੋ ਗਏ ਸਾਨੂੰ ਇਹ ਕਿੱਤਾ ਕਰਦੇ ਨੂੰ ਅਤੇ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਜੀ।
ਠੀਕ ਹੈ ਜੀ, ਵਧੀਆ ਬਚਤ ਹੋ ਜਾਂਦੀ ਹੈ ਜੀ।
ਹਾਂਜੀ, ਵਧੀਆ ਬਚਤ ਹੋ ਜਾਂਦੀ ਹੈ, ਆਪਦੀ ਮਿਹਨਤ ਹੈ ਜੀ ਅਸਲ ਤਾਂ ਜੀ।
ਮਿਹਨਤ ਹੈ ਜੀ, ਹਾਂ ਬਿਲਕੁਲ ਜੀ, ਮਿਹਨਤ ਹੈ ਜੀ।
ਹਾਂਜੀ ਹਾਂਜੀ। ਜੇ ਆਪਾਂ ਮਿਹਨਤ ਕਰਾਂਗੇ, ਚੰਗੀ ਫੀਡ ਪਾਵਾਂਗੇ, ਚੰਗਾ ਬਰੀਡ ਹਾਂ ਹਾਂ, ਕੰਮ ਸਖਤ ਹੈ ਜੀ, ਹਾਂ ਪੱਕੀ ਡਿਊਟੀ।
ਹਾਂਜੀ, ਕੰਮ ਸਖਤ ਹੈ ਜੀ, ਹੈ ਨਾ? ਡਿਊਟੀ ਤਾਂ ਪੱਕੀ ਰੋਜ਼ ਦੀ ਡਿਊਟੀ ਹੈ ਜੀ।
ਉਹ ਇੰਨਾ ਬਾਹਲਾ ਵੀ ਨਹੀਂ ਜੇ ਆਪਾਂ ਆਖੀਏ ਵੀ ਸਾਰਾ ਦਿਨ ਹੀ ਲੱਗੇ ਰਹਿਣਾ ਜੀ।
ਹਾਂਜੀ। ਹਾਂਜੀ, ਤੁਸੀਂ ਕਿੰਨਾ ਕੁ ਟਾਈਮ ਲਗਭਗ ਫਾਰਮ 'ਚ ਲੰਘਾਉਂਦੇ ਹੋ ਜੀ?
ਫਾਰਮ 'ਚ ਨਹਾਉਣੇ ਸੁਬਾਹ ਹੋ ਜਾਂਦੇ 2 ਕੁ ਘੰਟੇ ਜੀ ਅਤੇ 2-2.5 ਘੰਟੇ ਸ਼ਾਮ ਨੂੰ ਹੋ ਜਾਂਦੇ, ਸਾਰੇ 4-5 ਘੰਟੇ ਲੱਗਦੇ ਜੀ ਇਹਦੇ 'ਤੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਅਤੇ ਤੁਹਾਨੂੰ ਕੋਈ ਪ੍ਰੋਬਲਮ ਆਈ ਹੋਵੇ ਜੀ? ਵਿੱਚ ਬੰਦੇ ਕਹਿ ਦਿੰਦੇ ਆ ਵੀ ਗਾਵਾਂ ਦਾ ਕੰਮ ਤਾਂ ਜੀ ਵਧੀਆ ਨਹੀਂ ਗਾ, ਬਿਮਾਰੀ ਬਾਹਲੀ ਆਉਂਦੀ ਆ, ਮਸਟੈਟਸ ਹੋ ਗਈ, ਰਿਪੀਟ ਬਰੀਡਿੰਗ ਹੋ ਗਈ, ਅਤੇ ਤੁਸੀਂ ਕੀ ਫੇਸ ਕੀਤਾ ਜੀ?
ਨਹੀਂ ਜੀ।
ਤੁਹਾਨੂੰ ਕਿਵੇਂ ਇਹ 'ਚ ਕੋਈ ਆਈ ਪ੍ਰੋਬਲਮ?
ਨਹੀਂ, ਪ੍ਰੋਬਲਮ ਤਾਂ ਆਉਂਦੀ ਹੈ ਜੀ, ਥੋੜ੍ਹੀ ਘਣੀ ਤਾਂ ਆਉਂਦੀ ਹੈ ਜੀ। ਉਹ ਤਾਂ ਹੁਣ ਆਪਣੇ ਆਪ ਦੇ 'ਤੇ ਵੀ ਨਿਰਭਰ ਹੈ, ਜੇ ਆਪਾਂ ਉਹਦੀ ਚੰਗੀ ਸਿਹਤ ਸੰਭਾਲ ਕਰਾਂਗੇ ਤਾਂ ਫਿਰ ਤਾਂ ਨਹੀਂ ਆਉਂਦੀ।
ਹਾਂਜੀ।
ਟਾਈਮ ਨਾਲ ਪਤਾ ਲੱਗ ਜਾਂਦਾ ਜੀ ਪਸ਼ੂ ਦਾ ਅਤੇ ਟਾਈਮ ਸਿਰ ਪੱਟੀ ਕੱਟ ਲਾ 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 ਸਕਦੇ ਹਾਂ।
ਹੂੰ। ਇੱਕ ਅਸੀਂ ਦੇਖਿਆ ਤੁਹਾਡੇ ਕੋਲੇ ਵੀ ਤੁਹਾਡੇ ਕੋਲੇ 11-12 ਮੰਨ ਲਓ ਗਾਵਾਂ ਆਈਆਂ, ਤੁਸੀਂ ਫਾਰਮ ਨੂੰ ਅੱਗੇ ਨਹੀਂ ਵਧਾਇਆ ਜੀ, ਇਹਦਾ ਕੋਈ ਮੇਨ ਕਾਰਨ ਵੀ ਤੁਸੀਂ ਇੱਥੇ ਸਟਾਪ ਕਿਉਂ ਲਾਇਆ ਜੀ, ਵੀ ਇੰਨੇ ਪਸ਼ੂ ਹੀ ਰੱਖੇ ਜਾਣ, ਵੀ ਵੱਡਾ ਫਾਰਮ ਨਾ ਕਰਿਆ ਜਾਵੇ ਜਿਵੇਂ 50-100 ਗਾਂ ਦਾ?
ਹਾਂ। ਹਾਂਜੀ ਹਾਂਜੀ ਹਾਂਜੀ। ਨਹੀਂ, 50-100 ਵਾਲੇ 'ਚ ਜੀ ਫਿਰ ਜ਼ਿਆਦਾ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ ਜੀ। ਉਹਨਾਂ ਦਾ ਸਾਈਜ਼ ਵਗੈਰਾ ਆਪਾਂ ਨੂੰ ਚਾਰ ਵਗੈਰਾ ਇਹ ਵੀ ਚਾਹੀਦੇ ਫਿਰ।
ਹੂੰ। ਹਾਂਜੀ।
ਇੰਨਾ ਨਾ ਹੀ ਫਿਰ ਜੇ ਆਪਾਂ ਇਕੱਲਾ ਹੀ 100 100 200 ਗਾਂ ਕਰਦੇ ਜੀ, ਫਿਰ ਆਪਾਂ ਤੋਂ ਨਾਲ ਖੇਤੀ ਦਾ ਨਹੀਂ ਹੁੰਦਾ ਜੀ ਫਿਰ।
ਖੇਤੀ ਦਾ ਨਹੀਂ।
ਹਾਂ, ਇੰਨੇ ਇੰਨੇ 'ਚ ਹੀ ਆਪਾਂ ਪੂਰਾ ਉਹ 10 12 ਗਾਈਆਂ 'ਚ ਹੀ ਆਪਾਂ ਵਧੀਆ ਆਪਦਾ ਖਰਚਾ।
ਵਧੀਆ ਮਿਹਨਤ ਹੋ ਜਾਂਦੀ ਹੈ ਇਹਨਾਂ 'ਚ ਅਤੇ ਵਧੀਆ ਇਹਨਾਂ 'ਚੋਂ ਆਪਾਂ ਨੂੰ ਇਨਕਮ ਹੋ ਜਾਂਦੀ ਆ।
ਹਾਂਜੀ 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 ਹਾਂਜੀ
ਜੇ ਆਪਣੀ ਸਾਂਭ ਸੰਭਾਲ ਨਾ ਹੋਵੇ, ਪਸ਼ੂ ਆਪਣੇ ਕੋਲ ਜ਼ਿਆਦਾ ਹੋਣ, ਤੇ ਫਿਰ ਉਹ ਫੇਲ ਹੋਣ ਦੇ ਕਾਰਨ ਵੀ ਬਣ ਜਾਂਦੇ ਆ ਜੀ।
ਹਾਂਜੀ, ਹਾਂ, ਜ਼ਿਆਦਾ ਪਸ਼ੂਆਂ ਦੀ, ਹਾਂਜੀ, ਫੇਲ ਹੋਣ ਦੇ ਕਾਰਨ, ਜਿੰਨਾ ਆਪਾਂ ਜ਼ਿਆਦਾ ਪਸ਼ੂ ਰੱਖਾਂਗੇ ਉਹ ਫੇਲ ਹੋਣ ਦਾ ਕਾਰਨ ਬਣ ਜਾਂਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਤੁਹਾਡਾ ਸ਼ੈੱਡ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ।
ਹਾਂਜੀ ਹਾਂਜੀ
ਇਹ ਜਿਸ ਨੇ ਜੀ ਘਰ ਵਿੱਚ ਹੀ ਮੰਨ ਲਓ ਵੀ ਸ਼ੁਰੂ ਕਰਨਾ ਤਾਂ ਬਹੁਤ ਵਧੀਆ ਸ਼ੈੱਡ ਹੈ ਜੀ, ਹੈ ਨਾ?
ਹਾਂਜੀ ਹਾਂਜੀ, ਸੈੱਟ ਬਿਨਾਂ ਨਹੀਂ ਠੀਕ ਆਉਂਦਾ ਜੀ ਫਿਰ ਆਪਾਂ।
ਹਾਂਜੀ, ਇੱਧਰ ਦੋਸਤੋ ਤੁਸੀਂ ਦੇਖ ਸਕਦੇ ਹੋ, ਇੱਧਰ ਬਾਈ ਜੀ ਦਾ ਘਰ ਹੈ ਜੀ ਅਤੇ ਘਰ ਦੇ ਵਿੱਚ ਹੀ ਇਹਨਾਂ ਨੇ ਇਹ ਸ਼ੈੱਡ ਬਣਾਇਆ ਹੋਇਆ।
ਉਹ ਬੱਚਿਆਂ ਦਾ ਆ ਗਿਆ ਜੀ।
ਵਧੀਆ ਇਹ ਵਾਤਾਵਰਨ ਆਪਣੇ ਜਾਨਵਰਾਂ ਨੂੰ ਦੇ ਰਹੇ ਆ ਜੀ ਘਰ ਵਿੱਚ ਇਹ ਸ਼ੈੱਡ ਤਿਆਰ ਕਰਕੇ। ਬਾਈ ਜੀ, ਇਹਦੀ ਲੰਬਾਈ ਚੌੜਾਈ ਕਿੰਨੀ ਹੈ ਜੀ?
ਇਹ 60 40 ਹੈ ਜੀ।
60-40 ਦਾ ਸ਼ੈੱਡ ਆ ਜੀ।
ਹਾਂਜੀ।
ਇਹ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਬਣਾਏ ਨੂੰ?
ਇਹਨੂੰ ਹੋ ਗਏ ਜੀ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂਜੀ, ਹਾਂ, ਪਹਿਲਾਂ ਊਂ ਹੀ ਰੱਖੇ ਹੋਏ ਸੀਗੇ ਪਸ਼ੂ।
ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਵੀ ਜੇ ਆਪਾਂ ਗਾਵਾਂ ਨੂੰ ਘਰ ਵਿੱਚ ਬਰਾਂਡਿਆਂ ਵਿੱਚ ਰੱਖਣਾ ਹੋਵੇ, ਕਿਉਂਕਿ ਕਈ ਵੀਰ ਇਹ ਫੋਨ ਕਰਕੇ ਪੁੱਛਦੇ ਆ ਵੀ ਅਸੀਂ ਕੰਮ ਸ਼ੁਰੂ ਕਰਨਾ ਅਤੇ ਵੀ ਅਸੀਂ ਘਰੇ ਬਰਾਂਡਿਆਂ ਵਿੱਚ ਹੀ ਮੰਨ ਲਓ ਵੀ ਸ਼ੁਰੂ ਕਰ ਲਈਏ, ਜਿੱਥੇ ਆਪਾਂ ਆਮ ਮੱਝਾਂ ਰੱਖਦੇ ਹਾਂ, ਮੱਝਾਂ ਵਾਲੇ ਸ਼ੈੱਡ ਲਾ ਲਓ, ਬਰਾਂਡਾ ਲਾ ਲਓ, ਵੀ ਉਹਦੇ 'ਚ ਗਾਵਾਂ ਵਧੀਆ ਰਹਿੰਦੀਆਂ ਜਾਂ ਇਹਦੇ ਵਿੱਚ ਵਧੀਆ ਮਹਿਸੂਸ ਕਰਦੇ?
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ। ਨਹੀਂ ਜੀ, ਸ਼ੈੱਡ 'ਚ ਹੀ ਵਧੀਆ ਰਹਿੰਦੇ ਜੀ ਗਾਵਾਂ ਦੇ।
ਠੀਕ ਹੈ ਜੀ।
ਬਰਾਂਡਿਆਂ ਵਿੱਚ ਨਹੀਂ ਠੀਕ ਆਉਂਦੇ ਜੀ, ਸ਼ੈੱਡ 'ਚ ਹੀ ਖੁੱਲ੍ਹਾ ਸ਼ੈੱਡ ਹੋਵੇ, ਹਵਾ ਪਾਣੀ ਅਤੇ ਆਪਾਂ ਉਹ ਫਿਰ ਬੰਦ ਹੋ ਜਾਂਦੇ ਜੀ ਬਰਾਂਡੇ ਆਪਣੇ। ਇਸ ਕਰਕੇ ਸ਼ੈੱਡ 'ਚ ਹੀ ਠੀਕ ਰਹਿੰਦੇ ਜੀ ਗਾਵਾਂ।
ਸ਼ੈੱਡ 'ਚ ਠੀਕ ਰਹਿੰਦੇ।
ਨਾਲੇ ਤਾਂ ਆਪਾਂ ਨੂੰ ਸਮਾਈ ਕਰਨੀ ਵੀ ਸੌਖੀ ਹੋ ਜਾਂਦੀ ਸ਼ੈੱਡ 'ਚ ਜੀ।
ਹਾਂ, ਅਸੀਂ ਦੇਖ ਹੀ ਸਕਦੇ ਹਾਂ ਵੀ ਪਾਣੀ ਦੀ ਕੋਈ ਸਮੱਸਿਆ ਨਹੀਂ, ਆਪੇ ਇਹਨਾਂ ਨੇ ਪਾਣੀ ਪੀਣਾ ਜੀ ਅਤੇ ਆਪੇ ਇਹਨਾਂ ਨੇ ਜਿੰਨੀ ਲੋੜ ਹੈਗੀ ਇੱਧਰੋਂ ਆਪਦਾ ਸਾਈਲੇਜ ਲੈ ਲੈਣਾ ਜੀ, ਫੀਡ ਲੈ ਲੈਣੀ ਹੈ ਜੀ।
ਹਾਂ, ਹਾਂਜੀ, ਪਾਣੀ ਦੀ ਸਮੱਸਿਆ ਨਹੀਂ। ਹਾਂ ਹਾਂ, ਆਪੇ ਜਿਵੇਂ ਜਿੰਨੀ ਲੋੜ ਹੈ ਉਹਨਾਂ ਆਪਣਾ ਵਗੈਰਾ। ਹਾਂਜੀ ਹਾਂਜੀ
ਇਹਦੇ ਵਿੱਚ ਤੁਹਾਡੇ ਮੁਤਾਬਕ ਵੀ ਵਧੀਆ ਤੁਸੀਂ ਮਹਿਸੂਸ ਕਰਦੇ ਹੋ?
ਹਾਂਜੀ। ਨਹੀਂ, ਸ਼ੁਰੂ ਕਰੋ ਜੀ, ਚੰਗੀਆਂ ਗਾਵਾਂ ਪਾਓ ਜੀ ਅਤੇ ਚੰਗਾ ਹੀ ਵਧੀਆ ਸ਼ੈੱਡ ਬਣਾਓ। ਜੇ ਹੁਣ ਆਪਾਂ ਸ਼ੈੱਡ ਵੀ ਵੱਡਾ ਬਣਾ ਤਾ, ਗਾਈਆਂ ਵਿੱਚ ਨਰਮ ਪਾਤੀਆਂ, ਫਿਰ ਵੀ ਇਹਦੇ 'ਚ ਕੋਈ ਆਪਾਂ ਨੂੰ ਉਹ ਨਹੀਂ ਜੀ। ਇਸ ਕਰਕੇ ਜੀ।
ਉਹਨਾਂ ਨੇ ਪ੍ਰੋਡਕਸ਼ਨ ਨਹੀਂ ਦੇਣੀ ਜੀ। ਜੇ ਆਪਾਂ ਸ਼ੈੱਡ 'ਤੇ ਖਰਚ ਕਰ ਲਿਆ ਅਤੇ ਗਾਵਾਂ 'ਤੇ ਘੱਟ ਕਰਿਆ, ਨਰਮ ਨਸਲ ਦੀਆਂ ਗਾਵਾਂ ਲੈ ਲਈਆਂ ਜਿਨ੍ਹਾਂ ਨੇ ਅੱਗੇ ਵਧੀਆ ਦੁੱਧ ਨਾ ਦਿੱਤਾ, ਅਤੇ ਉਹ ਵੀ ਨਹੀਂ ਸਹੀ ਵੀ ਜੇ ਆਪਾਂ ਗਾਵਾਂ ਤਾਂ ਬਹੁਤ ਵਧੀਆ ਲੈ ਲਈਆਂ 40 ਪਲੱਸ ਵਾਲੀਆਂ ਅਤੇ ਲਿਆ ਕੇ ਆਪਾਂ ਰੱਖ ਲਈਆਂ ਆਪਣੇ ਬਰਾਂਡਿਆਂ ਵਿੱਚ, ਉਹ ਵੀ ਬਿਮਾਰੀ ਦਾ ਕਾਰਨ ਬਣੂਗਾ ਜੀ ਉਹਨਾਂ ਲਈ ਅਤੇ ਉਹ ਅੱਗੇ ਆਪਣੇ ਵਾਸਤੇ ਘਾਟੇ ਦਾ ਸੌਦਾ ਸਾਬਤ ਹੋਊਗਾ ਜੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਗਾਵਾਂ 'ਤੇ ਘੱਟ ਕਰਿਆ ਜੀ। ਹਾਂਜੀ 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 ਹਾਂਜੀ, ਬਰਾਂਡੇ 'ਚ ਬੰਨ੍ਹਤੀਆਂ ਜੀ। ਹਾਂਜੀ ਹਾਂਜੀ, ਫੇਰ ਵੀ ਨਹੀਂ ਠੀਕ ਜੀ। ਹਾਂ ਹਾਂਜੀ, ਉਹ ਹਾਂਜੀ ਉਹ ਹਾਂਜੀ, ਭਾਵੇਂ ਘੱਟ ਤੋਂ ਸ਼ੁਰੂ ਕਰ ਲਓ ਜੀ, ਪੰਜ ਪੰਜ ਸੱਤ ਗਾਈਆਂ ਤੋਂ ਸ਼ੁਰੂ ਕਰ ਲਓ। ਇੱਕ ਅੱਧੀ ਗਾਂ ਤੋਂ ਹੀ ਆਪਾਂ ਕਰਦੇ ਹਾਂ, ਫੇਰ ਨਹੀਂ ਐਵਰੇਜ ਪੈਂਦੀ ਜੀ। ਆਪਾਂ ਹਾਂ ਹਾਂਜੀ
ਹਾਂ, ਇਹ ਵੀ ਇੱਕ ਮੇਨ ਸਵਾਲ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਸੀ, ਤੁਸੀਂ ਆਪ ਹੀ ਇਹ ਗੱਲ ਸ਼ੁਰੂ ਕਰ ਲਈ ਵੀ ਆਪਾਂ ਨੂੰ ਜੇ ਬੰਦਾ ਕੋਈ ਨਵਾਂ ਸ਼ੁਰੂ ਕਰਦਾ ਜੀ ਫਾਰਮ, ਉਹਨੂੰ ਕਿੰਨੀਆਂ ਗਾਵਾਂ ਤੋਂ ਸ਼ੁਰੂ ਕਰਨਾ ਚਾਹੀਦਾ ਜੀ?
ਹਾਂਜੀ ਹਾਂਜੀ ਹਾਂਜੀ, ਪੰਜ ਸੱਤ ਗਾਈਆਂ ਤੋਂ ਤਾਂ ਕਰਨਾ ਚਾਹੀਦਾ ਸਟਾਰਟਿੰਗ 'ਚ ਜੀ।
ਪੰਜ, ਘੱਟੋ ਘੱਟ ਗਾਵਾਂ ਪੰਜ ਹੋਣ।
ਹਾਂਜੀ, ਹਾਂ, ਪੰਜ ਤਾਂ ਹੋਣ ਜੀ। ਹੁਣ ਜੇ ਇੱਕ ਗਾਂ ਦੀ ਤਾਂ ਆਪਣੇ ਤੋਂ ਐਵਰੇਜ ਵੀ ਨਹੀਂ ਨਿਕਲਦੀ, ਫਿਰ ਆਪਾਂ ਫਿਰ ਉਹਨੂੰ ਫੇਲ ਕਰ ਦਿੰਦੇ ਹਾਂ ਜੀ ਧੰਦੇ ਨੂੰ।
ਤੁਸੀਂ ਪਿਛਲੇ ਕਾਫੀ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਅਤੇ ਘੱਟੋ ਘੱਟ ਆਪਾਂ ਨੂੰ ਕਿੰਨੇ ਦੁੱਧ ਵਾਲੀ ਗਾਂ ਰੱਖਣੀ ਚਾਹੀਦੀ ਹੈ ਜਿਹੜੀ ਆਪਾਂ ਨੂੰ ਪੜਤੇ 'ਚ ਪੈਂਦੀ ਆ, ਅੱਜ ਦੇ ਫੀਡ ਦੇ ਰੇਟ ਦੇਖ ਕੇ, ਲੇਬਰ ਅਤੇ ਹੋਰ ਜਿਹੜੇ ਖਰਚੇ ਆਪਾਂ ਨੂੰ ਡੇਅਰੀ 'ਚ, ਕਿਉਂਕਿ ਬਹੁਤ ਜ਼ਿਆਦਾ ਖਰਚੇ ਪੈ ਜਾਂਦੇ ਆ ਜੀ, ਇਹ ਵੀ ਗੱਲ ਮੰਨਣ ਯੋਗ ਆ।
ਠੀਕ ਹੈ ਜੀ,
ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਆਪਾਂ 1.5-2 ਕੁਆਂਟਲ ਦੁੱਧ ਸੇਲ ਕਰਦੇ ਹਾਂ ਤਾਂ ਉਹ 'ਚੋਂ ਆਪਾਂ ਨੂੰ ਬਚਤ ਹੀ ਬਚਤ ਆ।
ਠੀਕ ਹੈ। 30 ਲੀਟਰ ਤੋਂ ਸਟਾਰਟਿੰਗ ਚਾਹੀਦੀ ਜੀ ਗਾਂ।
ਘੱਟੋ ਘੱਟ ਤੁਹਾਡੇ ਮੁਤਾਬਕ 30 ਲੀਟਰ ਦੁੱਧ ਉਹਦੇ ਥੱਲੇ ਹੋਵੇ ਜੀ।
ਹਾਂ, ਘੱਟੋ ਘੱਟ। ਹਾਂ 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 ਹਾਂ, 30 ਲੀਟਰ ਹੋਵੇ ਜੀ। ਉਦੋਂ ਗਾਂਹ ਤਾਂ ਫਿਰ ਆਪਣੀ ਆਪਦੀ ਬਰੀਡ ਦੇ ਹਿਸਾਬ ਨਾਲ।
ਠੀਕ ਹੈ ਜੀ। ਜਿੰਨੀ ਬਰੀਡ ਸੁਧਰੀ ਜਾਊ, ਉਨੀ ਆਪਣੀ ਇਨਕਮ ਹੈ ਜਿਹੜੀ ਉਹ।
ਹਾਂ ਹਾਂ ਜੀ, ਹਾਂ ਉਨੀ ਇਨਕਮ ਵੱਧਦੀ ਜਾਂਦੀ।
ਤੁਸੀਂ ਫਿਰ ਦੁੱਧ ਵਾਲੀਆਂ ਗਾਵਾਂ ਤਾਂ ਰੱਖ ਰਹੇ ਹੋ ਜਿਵੇਂ 10 ਤੋਂ 12, ਤੇ ਨਾਲ ਤੁਸੀਂ ਵੱਛੀਆਂ ਵੀ ਪਾਲ ਰਹੇ ਹੋ ਜੀ?
ਹਾਂਜੀ ਹਾਂਜੀ। ਵੱਛੀਆਂ ਜੀ ਥੋੜ੍ਹੀਆਂ ਹੀ ਪਾਲਦੇ ਜੀ ਅਸੀਂ।
ਥੋੜ੍ਹੀਆਂ ਪਾਲਦੇ ਹੋ।
ਹਾਂਜੀ।
ਇਹਦਾ ਕੋਈ ਮੇਨ ਕਾਰਨ ਜੀ?
ਮੇਨ ਕਾਰਨ ਫਿਰ ਇਹ ਗਾਈਆਂ ਦੀ ਇੰਨੀ ਨਹੀਂ ਸਾਥੋਂ ਸੰਭਾਈ ਨਹੀਂ ਹੁੰਦੀ ਜੀ।
ਸੰਭਾਈ ਨਹੀਂ ਹੁੰਦੀ, ਬਾਕੀ ਉਹਨਾਂ ਦੀ ਆਮਦਨ ਆ ਜਿਹੜੀ ਉਹ ਬੱਚਿਆਂ 'ਚ ਜਾਣ ਲੱਗ ਜਾਂਦੀ ਹੈ।
ਹਾਂ ਹਾਂ, ਫਿਰ ਉੱਧਰ ਵੱਛਿਆਂ 'ਚ ਹੀ ਜਾਣ ਲੱਗ ਜਾਂਦੀ ਹੈ।
ਜੇ ਦੇਖੀਏ ਉਹ ਵੀ ਹੈ ਤਾਂ ਆਪਣੀ ਇਨਕਮ ਹੀ, ਪਰ ਉਹ ਥੋੜ੍ਹੀ ਜਿਹੀ ਲੰਮੇ ਪ੍ਰੋਸੈਸ 'ਚ ਹੋ ਕੇ ਆਉਂਦੀ ਆ।
ਉਹ ਲੰਮਾ ਪ੍ਰੋਸੈਸ ਹੋ ਜਾਂਦਾ ਜੀ ਫਿਰ। ਹਾਂ, ਉਹਨੇ ਕੀ ਆਪਦੀ ਬਰੀਡ ਦੀਆਂ ਹੀ ਤਿਆਰ ਕਰਦੇ ਜੀ ਜਿਹੜੀਆਂ ਚੰਗੀਆਂ ਬਰੀਡ ਦੀਆਂ ਆਪਦੀਆਂ ਆਪਦੀਆਂ, ਹਾਂ, ਉਹਨੀਆਂ ਕੀ ਤਿਆਰ ਕਰਦੇ, ਉਹਨੇ ਵਿੱਚ ਨਾਲ ਰਲ ਜਾਂਦੀਆਂ ਜੀ।
ਹਾਂਜੀ ਹਾਂ। ਜਿਹੜੀ ਚੰਗੀ ਬਰੀਡ ਦੀ ਆਪਾਂ। ਠੀਕ ਹੈ ਜੀ। ਤੁਹਾਡੇ ਕੋਲੇ ਫਾਰਮ 'ਤੇ ਜ਼ਿਆਦਾ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਗਾਂ ਕਿੰਨੇ ਤੱਕ ਵਾਲੀ ਹੈ ਜੀ?
ਸਾਡੇ ਕੋਲ ਜੀ 38, 40, 38 ਤਾਈਂ ਹੈ ਜੀ, ਇਹ ਤੋਂ ਵੱਧ ਨਹੀਂ।
38, 40 ਤੋਂ ਜ਼ਿਆਦਾ ਨਹੀਂ।
ਹਾਂਜੀ।
ਤੁਸੀਂ ਸੀਮਨ ਵਧੀਆ ਵਰਤ ਰਹੇ ਹੋ।
ਹਾਂਜੀ
ਆਪਾਂ ਪਹਿਲਾਂ ਜਦੋਂ ਬੈਠੇ ਸੀ ਉਦੋਂ ਵੀ ਗੱਲਬਾਤ ਕਰੀ ਸੀਮਨ ਬਾਰੇ ਵੀ ਅਤੇ ਹੋਰ ਵੀ,
ਹਾਂਜੀ ਹਾਂਜੀ ਹਾਂਜੀ
ਅਤੇ ਪਰ ਉਹਦੇ ਨਾਲ ਮੰਨ ਲਓ ਵੀ ਨਸਲ ਦਾ ਸੁਧਾਰ ਵੀ ਹੋਊਗਾ ਜੀ, 40 ਤੋਂ ਤੁਸੀਂ ਅੱਗੇ ਵੀ ਜਾਓਗੇ,
ਹਾਂਜੀ ਹਾਂਜੀ। ਹਾਂ, ਅੱਗੇ ਵੀ ਜਾਵਾਂਗੇ ਜੀ, ਹੌਲੀ ਹੌਲੀ ਵਧੀ ਜਾਂਦੀ। ਪਹਿਲਾਂ ਸਾਡੇ ਕੋਲੇ 20 ਤੇ।
ਹੌਲੀ ਹੌਲੀ ਵਧੀ ਜਾਂਦੀਆਂ, ਉਹ ਵੀ ਵਧੀਆ ਗੱਲ ਹੈ ਜੀ ਇੱਕ।
ਹਾਂਜੀ
ਪਰ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਵੀ ਜੇ ਗਾਂ 35 ਤੋਂ 40 ਲੀਟਰ 'ਤੇ ਰਹੇ ਤਾਂ ਉਹ ਜ਼ਿਆਦਾ ਨਹੀਂ ਵਧੀਆ ਵੀ ਬਿਮਾਰੀ ਦੇ ਤੌਰ 'ਤੇ ਵੀ ਦੇਖੀਏ?
ਹਾਂਜੀ। ਨਹੀਂ, ਠੀਕ ਹੈ ਜੀ।
ਹਾਂਜੀ ਹਾਂ।
ਹਾਂ, ਜੇ ਉਦੋਂ ਜ਼ਿਆਦਾ ਵਾਲੀ ਲੈਣੇ ਫਿਰ ਜ਼ਿਆਦਾ ਬਿਮਾਰੀਆਂ ਦਾ ਇਹਨਾਂ ਨੂੰ ਥਣਾਂ ਦੀ ਮਸਟੈਕ ਵਗੈਰਾ ਹੋਰ ਆ ਜਾਂਦੀ।
ਹਾਂਜੀ, ਇੰਨਾ ਦੁੱਧ ਕੱਢਣ ਨਾਲ ਥੋੜ੍ਹੀ ਜਿਹੀ ਉਹ ਵੀ ਪ੍ਰੋਬਲਮ ਆਉਂਦੀ ਹੈ ਜੀ, ਉਹਨਾਂ 'ਚ ਤੱਤਾਂ ਦੀ ਘਾਟ ਵੀ ਜ਼ਿਆਦਾ, ਫਿਰ ਉਹ ਰਿਪੀਟਰ ਹੋਣ ਦੇ ਚਾਂਸ ਅੱਗੇ ਵੱਧ ਜਾਂਦੇ ਆ।
ਹਾਂ, ਅਸਲ ਤਾਂ ਬਸ ਇਹੀ 30 35 ਲੀਟਰ ਵਾਲੀ। ਹਾਂਜੀ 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 ਹਾਂਜੀ।
ਮੇਰੇ ਮੁਤਾਬਕ ਵੀ 35 ਤੋਂ 40 ਲੀਟਰ ਵਾਲੀ ਗਾਂ ਜਿਹੜੀ ਉਹ ਸਫੀਸ਼ੀਐਂਟ ਹੁੰਦੀ ਆ, ਇਸ ਤੋਂ ਘੱਟ ਵੀ ਨਾ ਰੱਖੋ।
ਹਾਂ, ਬਸ 35 ਬਸ ਜੀ। ਹਾਂਜੀ ਹਾਂਜੀ। ਹਾਂ, ਇਹ ਤੋਂ ਘੱਟ ਵੀ ਨਹੀਂ ਫਿਰ ਆਪਾਂ ਨੂੰ ਵਰਤ ਹੀ ਨਹੀਂ ਆਉਂਦੀ ਜੀ ਇਹ ਤੋਂ ਘੱਟ।
ਹਾਂਜੀ, ਅਤੇ ਜੇ ਆਪਾਂ ਇੰਨੇ ਕੁ ਵਾਲੀ ਰੱਖਦੇ ਹਾਂ ਤਾਂ ਆਪਾਂ ਸੌਖੇ ਤਰੀਕੇ ਨਾਲ ਆਪਦਾ ਫਾਰਮ ਆ ਜਿਹੜਾ ਉਹ ਚਲਾ ਸਕਦੇ ਹਾਂ ਜੀ, ਆਪਾਂ ਨੂੰ ਪ੍ਰੋਬਲਮਾਂ ਘੱਟ ਆਉਣਗੀਆਂ ਉਹਦੇ ਵਿੱਚ।
ਹਾਂਜੀ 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 ਹਾਂਜੀ
ਤੁਸੀਂ ਕੱਚੀ ਜਗ੍ਹਾ 'ਚ ਆਪਣੀਆਂ ਗਾਵਾਂ ਨੂੰ ਛੱਡ ਦਿੰਦੇ ਹੋ, ਹੈ ਨਾ ਜੀ?
ਹਾਂਜੀ ਹਾਂਜੀ।
ਕੱਚੀ ਜਗ੍ਹਾ ਦਾ ਕੀ ਅਹਿਮ ਰੋਲ ਆ ਜੀ ਪਸ਼ੂ 'ਚ?
ਕੱਚੀ ਤੇ ਪੱਕੀ 'ਚ ਫਿਰ ਨਾ ਹੀ ਤਾਂ ਬਹਿੰਦੀਆਂ ਜੀ ਇਹ ਪੱਕੇ ਥਾਂ ਜੀ।
ਪੱਕੇ ਥਾਂ ਰੈਸਟ ਘੱਟ ਕਰ ਦਿੰਦੀਆਂ।
ਹਾਂ, ਥਣ ਵਗੈਰਾ ਜੀ ਹੋਰ ਫਿਰ ਠੀਕ ਨਹੀਂ, ਤਾਂ ਇਸ ਕਰਕੇ ਸਾਡੀ ਕੱਚੀ ਜਗ੍ਹਾ ਛੱਡੇ, ਨਾਲੇ ਤਾਂ ਆਪਾਂ ਤੁਰ ਫਿਰ ਲੈਂਦੇ ਦਿਨੇ ਜੀ ਇਹ, ਅਤੇ ਬੰਨ੍ਹਿਆ ਹੋਇਆ ਵੀ ਨਹੀਂ ਪਸ਼ੂ ਠੀਕ ਆਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਪ ਹੀ ਇੱਥੇ ਪਾਣੀ ਪੂਣੀ ਪੀ ਲੈਂਦੀਆਂ ਤੇ ਬਹਿ ਜਾਂਦੀਆਂ।
ਹੂੰ, ਇੱਧਰ ਪ੍ਰੋਪਰ ਤਰੀਕੇ ਨਾਲ ਹੀ ਰੈਸਟ ਕਰ ਲੈਂਦੀਆਂ।
ਹਾਂਜੀ ਹਾਂਜੀ
ਹੂੰ, ਇੱਕ ਜਿਵੇਂ ਖੁੱਲ੍ਹੀ ਜਗ੍ਹਾ ਗੀ, ਜੇ ਥੋੜ੍ਹੀ ਜਗ੍ਹਾ ਤਾਂ ਗਾਂ ਨੇ ਉੱਥੇ ਹੀ ਮੁੜ ਮੁੜ ਕੇ ਬੈਠਣਾ ਜੀ।
ਹਾਂਜੀ ਹਾਂਜੀ। ਹੁਣ ਹਾਂ, ਖੁੱਲ੍ਹੀ ਜਗ੍ਹਾ ਜੀ, ਇਹਨੇ ਬਹਿ ਕੇ ਰਹਿ
ਇੱਥੇ ਖੁੱਲ੍ਹੀ ਜਗ੍ਹਾ ਗੀ, ਚਿੱਕੜ ਵਾਲੇ ਥਾਂ 'ਤੇ ਨਾ ਬੈਠ ਕੇ ਉਹ ਆਪਦੀ ਸੁੱਕੀ ਜਗ੍ਹਾ 'ਤੇ ਜਾ ਕੇ ਬਹਿੰਦੀ ਆ ਅਤੇ ਉਹਨੂੰ ਨਾ ਮਸਟੈਟਸ ਦੀ ਵੀ ਪ੍ਰੋਬਲਮ ਘੱਟ ਆਉਂਦੀ ਹੈ ਜੀ ਉਹਨੂੰ।
ਹਾਂਜੀ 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 ਹਾਂ ਹਾਂਜੀ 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 ਹਾਂਜੀ। ਪੱਕੇ ਥਾਂ ਫਿਰ ਬਹਿ ਕੇ ਵੀ ਨਹੀਂ ਰਾਜੀ ਗਾਂ ਜੀ ਫਿਰ, ਜ਼ਿਆਦਾ ਟਾਈਮ ਨਾ ਆਪਣਾ।
ਹੂੰ। ਹਾਂਜੀ ਹਾਂ, ਰਗੜ ਵੱਜ ਜਾਂਦੀ ਹੈ ਜੀ, ਹੈ ਨਾ, ਥਣਾਂ 'ਤੇ ਲੇਵੇ 'ਤੇ, ਵਧੀਆ ਨਹੀਂ ਮਹਿਸੂਸ ਕਰਦੀ।
ਹਾਂ, ਰਗੜ ਵੱਜ ਜਾਂਦੀ ਹੈ ਜੀ। ਹਾਂ, ਜਿੰਨੀ ਖੁੱਲ੍ਹੀ ਹੋਊਗੀ ਉਨਾ ਹੀ ਨਾਲ ਤਾਂ ਇਹਨਾਂ ਦਾ ਹਾਜ਼ਮਾ ਸਹੀ ਰਹਿੰਦਾ ਜੀ।
ਹਾਂਜੀ।
ਇਸ ਕਰਕੇ ਖੁੱਲ੍ਹੀ ਜਗ੍ਹਾ ਤਾਂ ਹੀ ਪਿੱਛੇ ਛੱਡੇ ਹੋਏ ਨੇ।
ਅਖੀਰ ਵਿੱਚ ਤੁਸੀਂ ਕਿੱਤੇ ਬਾਰੇ ਕੀ ਕਹਿਣਾ ਚਾਹੋਗੇ ਜੀ, ਵੀ ਇਹ ਕਿੱਤਾ ਆਪਾਂ ਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਇਹ ਕਿੱਤਾ ਜੀ ਆਪਾਂ ਨੂੰ ਕਰਨਾ ਚਾਹੀਦਾ ਜੀ ਇਹ, ਹੋਰ ਆਪਣਾ ਖਰਚੇ ਲੋਟ ਹੀ ਨਹੀਂ ਆਉਂਦੇ ਜਿਹੜੇ ਹਿਸਾਬ ਨਾਲ ਮਹਿੰਗਾਈ ਵੱਧ ਗਈ ਜੀ ਆਪਣੀ, ਅਤੇ ਆਪਾਂ ਨੂੰ ਹੈ ਵੀ ਸੌਖਾ ਜੀ ਇਹਦੇ 'ਚ ਹੀ ਆਪਾਂ ਜੰਮੇ ਪਲੇ ਜੀ ਖੇਤੀ ਦੇ ਨਾਲ, ਇਹ ਖੇਤੀ ਵਾਲੇ ਨੂੰ ਤਾਂ ਕਰਨਾ ਸੌਖਾ ਹੀ ਜੀ। ਜਿਹੜੇ ਨਵਾਂ ਕੰਮ ਵਿੱਢਣਾ ਉਹਨੂੰ ਔਖਾ ਹੋ ਜਾਂਦਾ ਜੀ, ਕੋਈ ਪੱਠਾ ਵਗੈਰਾ ਜਾਂ ਕੋਈ ਹੋਰ ਲਿਆਉਣਾ ਕਰਨਾ।
ਬਿਲਕੁਲ ਜੀ। ਆਪਣੇ ਤਾਂ ਇਹ ਚੀਜ਼ਾਂ ਲਗਭਗ।
ਹਾਂ, ਆਪਣੇ ਇਹ ਚੀਜ਼ਾਂ ਨਾਲ ਖੇਤੀ ਦੇ ਨਾਲ ਕਰਦੇ ਅਤੇ ਨਾਲ ਹੀ ਇਹ ਆਪਾਂ ਨੂੰ ਸੌਖਾ ਜੀ ਕਰਨਾ। ਕਿੱਤਾ ਵਧੀਆ ਜੀ ਨਾਲ ਆਪਣਾ।
ਬਿਲਕੁਲ ਜੀ। ਵਧੀਆ ਕਮਾਈ ਵਾਲਾ ਕਿੱਤਾ ਮੰਨਦੇ ਹੋ ਇਹਨੂੰ?
ਹਾਂ, ਵਧੀਆ ਕਮਾਈ ਵਾਲਾ ਨਾਲ ਹੀ ਖੇਤੀ 'ਤੇ ਚੱਲੀ ਜਾਂਦਾ ਜੀ ਇਹ। ਜੇ ਆਪਾਂ ਇਕੱਲੀ ਖੇਤੀ 'ਤੇ ਰਹਾਂਗੇ ਫਿਰ ਆਪਣਾ ਮਹਿੰਗਾਈ ਦਾ ਟਾਈਮ ਹੈ ਜੀ, ਫਿਰ ਨਹੀਂ ਆਪਣਾ ਲੋਟ ਆਉਂਦਾ ਜੀ।
ਕਈ ਵੀਰ ਕੰਮ ਸ਼ੁਰੂ ਕਰਨ ਤੋਂ ਇਸ ਕਰਕੇ ਡਰ ਜਾਂਦੇ ਆ ਵੀ ਕਿਤੇ ਇਹ ਕਿੱਤਾ ਫੇਲ ਨਾ ਹੋ ਜੇ ਤਾਂ ਸਾਡਾ ਕਿਸੇ ਪੈਸੇ ਪੱਖੋਂ ਨੁਕਸਾਨ ਨਾ ਹੋ ਜੇ ਜੀ। ਉਸ ਬਾਰੇ ਤੁਸੀਂ ਕੀ ਆਪਦੀ ਰਾਏ ਦੇਣੀ ਚਾਹੋਗੇ ਜੀ?
ਨਹੀਂ, ਫੇਲ ਨਹੀਂ ਹੁੰਦਾ ਜੀ ਕਿੱਤਾ ਇਹ। ਇਹ ਤਾਂ ਆਪਣੇ ਆਪ ਦੇ 'ਤੇ ਹੀ ਹੈ, ਹੁਣ ਆਪਾਂ ਮਿਹਨਤ ਕਰਾਂਗੇ।
ਹਾਂਜੀ।
ਕਿਸੇ ਵੀ ਕੰਮ ਦੀ, ਇਹ ਹੋਰ ਵੀ ਆਪਾਂ ਕੰਮ ਪਿੱਟਦੇ ਹਾਂ, ਆਪਾਂ ਮਿਹਨਤ ਕਰਦੇ ਹਾਂ, ਕੋਈ ਵੀ ਕਿੱਤਾ ਨਹੀਂ ਫੇਲ ਹੁੰਦਾ ਜੀ।
ਮਿਹਨਤ ਤਾਂ ਆਪਾਂ ਨੂੰ ਕਰਨੀ ਪੈਣੀ ਆ, ਹੋਰ ਕੰਮ ਕਰਾਂਗੇ ਉਹਦੇ 'ਚ ਵੀ ਮਿਹਨਤ ਤਾਂ ਕਰਨੀ ਪੈਂਦੀ।
ਹਾਂ, ਹਾਂਜੀ ਹਾਂ, ਮਿਹਨਤ ਤਾਂ ਕਰਨੀ ਪੈਣੀ ਹੈ ਜੀ। ਇਹ ਆਪਾਂ ਨੂੰ ਐਂ ਜੀ, ਖੇਤੀ ਵਾਲਿਆਂ ਨੂੰ ਇਹ ਆਪਾਂ ਨੂੰ ਕੋਈ ਬਾਹਲਾ ਉਹ ਨਹੀਂ, ਔਖਾ ਕੰਮ ਨਹੀਂ ਲੱਗਦਾ ਜੀ।
ਬਿਲਕੁਲ ਜੀ।
ਇਹਦੇ ਵਿੱਚ ਦੀ ਆਪਾਂ ਵਿਚਰਦੇ ਹਾਂ, ਪਹਿਲਾਂ ਜਨਮ ਤੋਂ ਲੈ ਕੇ ਹੀ ਆਪਾਂ ਪਹਿਲਾਂ ਛੋਟੀਆਂ ਮੱਝਾਂ ਤੌਰ 'ਤੇ ਸਟਾਰਟ ਕਰਦੇ ਹਾਂ ਜੀ, ਅਤੇ ਇਹ ਆਪਾਂ ਨੂੰ ਕੋਈ ਔਖਾ ਨਹੀਂ ਲੱਗਦਾ ਜੀ।
ਹਾਂਜੀ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂਜੀ,
ਬਾਈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ।